Punjab progressive dairy farming ਦੇ ਅਠਾਰ੍ਹਵੇਂ ਕੌਮਾਂਤਰੀ ਮੇਲੇ ਦੇ ਅੱਜ ਦੂਜੇ ਦਿਨ ਡੇਅਰੀ ਅਤੇ ਕਿਸਾਨੀ ਧੰਦੇ ਨਾਲ ਜੁੜੇ ਲੱਖਾਂ ਲੋਕ ਸ਼ਾਮਿਲ ਹੋਏ। ਅੱਜ ਦੂਜੇ ਦਿਨ ਵੀ ਮੇਲਾ ਪੂਰੀ ਤਰ੍ਹਾਂ ਜੋਬਨ ਤੇ ਰਿਹਾ। Punjab ਤੋਂ ਇਲਾਵਾ ਦੇਸ਼ ਦੇ ਦਰਜਨਾਂ ਸੂਬਿਆਂ ਤੋਂ ਜਿੱਥੇ ਡੇਅਰੀ ਮਾਲਕਾਂ ਅਤੇ ਪਸ਼ੂ ਪਾਲਕਾਂ ਦੇ ਉਮੜੇ ਸਮੁੰਦਰ ਨਾਲ ਭਰਿਆ ਹੋਇਆ ਸੀ, ਉੱਥੇ ਹੀ ਬ੍ਰਾਜ਼ੀਲ ਤੋਂ ਵੀਹ ਮੈਂਬਰੀ ਵਫਦ ਨੇ ਦਿਨ ਭਰ ਡੇਅਰੀ ਐਕਸਪੋ ਦੇ ਵਿੱਚ ਬਿਤਾਉਂਦਿਆਂ ਆਪਣੇ ਦੇਸ਼ ਅਤੇ Punjab ਦੀ ਡੇਅਰੀ ਚਲਾਉਣ ਦੇ ਗੁਣ ਸਾਂਝੇ ਕੀਤੇ। ਬ੍ਰਾਜ਼ੀਲ ਦੇ ਗੋਰਿਆਂ ਦਾ ਵਫਦ ਖਿੱਚ ਦਾ ਕੇਂਦਰ ਬਣਿਆ ਰਿਹਾ। ਦੁੱਧ ਚੁਆਈ ਚੈਂਪੀਅਨਸ਼ਿਪ ਦੇ ਵਿੱਚ ਮੋਗਾ ਜ਼ਿਲ੍ਹੇ ਦੇ ਪਿੰਡ ਨੂਰਪੁਰ ਹਕੀਮਾ ਦੇ ਹਰਪ੍ਰੀਤ ਸਿੰਘ ਦੀ ਗਾਂ ਨੇ ਇਕਿਆਸੀ ਦਸ਼ਮਲਵ ਨੌਂ ਸੱਤ ਕਿਲੋਗ੍ਰਾਮ ਦੁੱਧ ਦਿੰਦਿਆਂ ਇਹ ਮੁਕਾਬਲਾ ਆਪਣੇ ਨਾਮ ਕਰ ਲਿਆ। ਇਸੇ ਤਰ੍ਹਾਂ ਇਸ ਮੁਕਾਬਲੇ ਦੇ ਵਿੱਚ ਪਟਿਆਲਾ ਦੇ ਪਿੰਡ ਪਾਲੀਆ ਖੁਰਦ ਦੇ ਅਗਰਦੀਪ ਸਿੰਘ ਨੇ ਦੂਜਾ ਸਥਾਨ ਹਾਸਲ ਕੀਤਾ, ਜਦਕਿ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਕੁਲਾਰ ਦੇ ਸੰਧੂ ਡੈਰੀ ਫਾਰਮ ਦੀ ਗਾਂ ਨੇ ਤੀਜਾ ਸਥਾਨ ਹਾਸਲ ਕੀਤਾ। ਦੱਸ ਦਈਏ ਕਿ ਐਚ ਐਫ ਚਾਰ ਦੰਦ ਮੁਕਾਬਲਿਆਂ ਦੇ ਵਿੱਚ ਮੋਗਾ ਦੇ ਘੋਲੀਆ ਖੁਰਦ ਦੇ ਬਰਾੜ ਡੈਰੀ ਫਾਰਮ ਦੀ ਗਾਂ ਨੇ ਪਹਿਲਾ, ਰੋਪੜ ਦੇ ਪਿੰਡ ਮੋਰਲੀਆਂ ਕਲਾਂ ਦੇ ਸਤਿੰਦਰ ਸਿੰਘ ਦੀ ਗਾਂ ਨੇ ਦੂਜਾ ਅਤੇ ਪਟਿਆਲਾ ਦੇ ਪਾਲੀਆ ਖੁਰਦ ਦੇ ਤਰਨਵੀਰ ਸਿੰਘ ਦੀ ਗਾਂ ਨੇ ਤੀਜਾ ਸਥਾਨ ਹਾਸਲ ਕੀਤਾ। ਇਸ ਤੋਂ ਇਲਾਵਾ ਗਾਵਾਂ ਦੀਆਂ ਹੋਰਨਾਂ ਨਸਲਾਂ ਦੇ ਮੁਕਾਬਲੇ ਵੀ ਬੇਹੱਦ ਦਿਲਚਸਪ ਰਹੇ। ਅਤੇ ਤੁਹਾਨੂੰ ਹੁਣ ਇਹ ਵੀ ਦੱਸ ਦਿੰਦੇ ਹਾਂ, ਬਤੌਰ ਮੁੱਖ ਮਹਿਮਾਨ ਪੁੱਜੇ Punjab ਦੇ ਖੇਤੀਬਾੜੀ ਅਤੇ ਪਸ਼ੂ ਪਾਲਕ ਵਿਭਾਗ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਮਿਲਾਵਟਖੋਰੀ ਖਿਲਾਫ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਉਣ ਦਾ ਭਰੋਸਾ ਦਿੰਦਿਆਂ ਕਿਹਾ ਹੈ ਕਿ ਸਰਕਾਰ P D F A ਦੇ ਨਾਲ ਚਟਾਨ ਵਾਂਗ ਖੜੀ ਹੈ। ਅਤੇ ਇਸ ਤੋਂ ਇਲਾਵਾ ਪ੍ਰਧਾਨ ਦਲਜੀਤ ਸਿੰਘ ਸਦਰਪੁਰਾ ਨੇ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਨਾਰਾਜ਼ਗੀ ਜ਼ਾਹਰ ਕਰਦਿਆਂ ਕਿਹਾ ਹੈ ਕਿ ਹੁਣ ਤੱਕ ਸਰਕਾਰਾਂ ਦੀ ਡੇਅਰੀ ਕਿੱਤੇ ਨੂੰ ਲੈ ਕੇ ਅਣਦੇਖੀ ਹੀ ਰਹੀ ਹੈ। ਉਹਨਾਂ ਮੌਜੂਦਾ ਸਰਕਾਰ ਤੋਂ ਡੇਅਰੀ ਧੰਦੇ ਵੱਲ ਉਚੇਚਾ ਧਿਆਨ ਦੇਣ ਦੀ ਮੰਗ ਕੀਤੀ ਹੈ। ਜਗਰਾਉਂ ਤੋਂ ਪੱਤਰਕਾਰ ਕੁਲਦੀਪ ਸਿੰਘ ਲੋਹੜ ਦੀ ਰਿਪੋਰਟ, Ajit WebTV.
ਅਸਲ ਵਿੱਚ ਮੇਰਾ ਮਹਿਕਮਾ ਤਾਂ ਦੁੱਧ ਉਤਪਾਦਕਾਂ ਦੇ ਨਾਲ ਹੈ, ਇਹਨੂੰ ਵਧਾਈਆ ਵਧਾਇਆ ਕਿਵੇਂ ਜਾਵੇ, ਇਹਦੇ ਵਿੱਚ ਸੁਧਾਰ ਕਿਵੇਂ ਕੀਤਾ ਜਾਵੇ। ਜਿਹੜੀ ਹੈ ਮਿਲਾਵਟ ਤੇ ਡੁਪਲੀਕੇਟ, ਉਹ ਦੂਸਰੇ ਮੇਰੇ ਖਿਆਲ ਹੈਲਥ ਮਿਨਿਸਟਰ ਨਾਲ ਜੁੜਿਆ ਹੋਇਆ, ਪਰ ਫਿਰ ਵੀ ਸਰਕਾਰ ਹੋਣ ਦੇ ਨਾਤੇ ਜੇ ਕੋਈ ਇਹੋ ਜਿਹੀ ਥਾਂ ਕੋਈ ਪਤਾ ਲੱਗਦਾ ਹੈ ਤਾਂ ਅਸੀਂ ਉਹਦੇ ਤੇ ਕਾਬੂ ਪਾਉਣ ਤੇ ਉਹਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੇ ਲਈ।
ਸਰ, ਸਜ਼ਾ ਨਹੀਂ ਹੁੰਦੀ ਇਹਦੇ 'ਚ, ਕਈ ਥੋੜ੍ਹੇ ਬਹੁਤ ਜੁਰਮਾਨੇ ਕਰਕੇ ਛੱਡ ਦਿੱਤੇ।
ਉਹ ਜਿਹੜੀਆਂ ਕਿਉਂਕਿ ਬਹੁਤ ਲੰਮਾ ਸਮੇਂ ਤੋਂ ਪਹਿਲਾਂ ਜਿਹੜਾ ਐਕਟ ਉਸੇ ਮੁਤਾਬਕ ਹੈ, ਇਹਦੇ ਲਈ ਹੁਣ ਸਰਕਾਰ ਸੋਚ ਵੀ ਰਹੀ ਹੈ ਵੀ ਕਈ ਥਾਵਾਂ ਤੇ ਬਹੁਤ ਥੋੜ੍ਹੇ ਜਿਹੇ ਨਾਰਮਲ ਜੇ ਜੁਰਮਾਨੇ ਹੋ ਕੇ ਫਿਰ ਦੁਬਾਰੇ ਲਾਇਸੈਂਸ ਲੈ ਜਾਂਦੇ ਆ। ਇਹੋ ਜਿਹੀ ਗੱਲ ਨਾ ਹੋਵੇ, ਉਹਨੂੰ ਸਜ਼ਾ ਵੀ ਹੋਵੇ ਤੇ ਜੁਰਮਾਨਾ ਵੀ ਵੱਧ ਹੋਵੇ। ਇਹਦੇ ਬਾਰੇ ਚੱਲ ਰਹੀ ਹੈ ਕੋਈ ਨਾ ਕੋਈ ਅਸੀਂ ਜਿਹੜੀ ਇਹੋ ਜਿਹੀ ਗੱਲ ਬਣਾਈਏ, ਜਿਹੜੀ ਇਹੋ ਜਿਹਾ ਕਾਨੂੰਨ ਆ ਜਾਏ ਜਿਹਦੇ ਨਾਲ ਜਿਹੜੀ ਇਹ ਰੋਕਥਾਮ ਹੋ ਜੇ ਇਹਦੇ 'ਚ ਮਿਲਾਵਟਖੋਰੀ 'ਚ। ਇਹ ਸਾਡੇ ਲਈ ਸਾਰਿਆਂ ਲਈ, ਚਾਹੇ ਉਹਦੇ 'ਚ ਮੈਂ ਵੀ ਆ, ਤੁਸੀਂ ਵੀ ਆ, ਹਰ ਇੱਕ ਲਈ ਘਾਤਕ ਆ। ਅਸੀਂ ਜਿਹੜੀ ਚੀਜ਼ ਖਾਣ ਪੀਣ ਵਾਲੀ ਕਿਤੋਂ ਵੀ ਲੈਂਦੇ ਆ ਤੇ ਅਸੀਂ ਇਸ ਵਿਸ਼ਵਾਸ 'ਚ ਲੈਂਦੇ ਆ ਵੀ ਖਾਵਾਂਗੇ ਤੇ ਇਹਦੇ ਨਾਲ ਸਾਡੀ ਚਾਹੇ ਇੱਕ ਵਾਰੀ ਭੁੱਖ ਦੂਰ ਹੁੰਦੀ ਹੈ, ਪਰ ਸਰੀਰ ਸਿਹਤ ਸਰੀਰ ਲਈ ਵੀ ਚਾਹੁੰਦੇ ਆ ਵੀ ਚੰਗੀ ਹੋਵੇ, ਤੇ ਉਹਦੇ 'ਚ ਜੇ ਮਿਲਾਵਟਖੋਰੀ ਆਉਂਦੀ ਹੈ ਤੇ ਸਾਡੇ ਸਾਰਿਆਂ ਲਈ ਵੱਡਾ ਧੋਖਾ ਤੇ ਸਾਡੀ ਸਿਹਤ ਲਈ ਵੀ ਹਾਨੀਕਾਰਕ।
ਸਰ, PDFA ਦੇ ਇਸ ਉਪਰਾਲੇ ਦੇ ਵਿੱਚ ਸਮੇਂ ਨਾਲ ਸਰਕਾਰਾਂ ਕੋਈ ਮਦਦ ਕਰਨੀ ਹੈ ਜਾਂ ਇਦਾਂ ਹੀ ਆਪਦੇ ਦਮ ਤੇ ਹੀ ਕਰਦੇ ਰਹਿਣਗੇ ਕੰਮ?
ਸ਼ੁਰੂ ਇਹਨਾਂ ਨੇ ਆਪਣੇ ਦਮ ਤੇ ਕੀਤਾ, ਪਰ ਸਾਡੀ ਸਰਕਾਰ ਇਹਨਾਂ ਦੇ ਨਾਲ ਹੈ। ਇਹਨਾਂ ਨੇ ਜੋ ਜੋ ਦੱਸਦੇ ਰਹਿਣਗੇ, ਇਹਨਾਂ ਦੇ ਮੁਤਾਬਕ ਜੋ ਸਰਕਾਰ ਕਰ ਸਕਦੀ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ, ਔਰ ਮੈਂ ਖੇਤੀਬਾੜੀ ਮਹਿਕਮਾ ਔਰ ਨਾਲ ਪਸ਼ੂ ਪਾਲਣ ਮਹਿਕਮਾ ਮੇਰੇ ਕੋਲ ਹੈ, ਅਸੀਂ ਇਹਨਾਂ ਦਾ ਸਾਥ ਕਦੇ ਵੀ ਕੋਈ ਸਮੱਸਿਆ ਲੈ ਕੇ ਆਉਣਗੇ ਉਹਨਾਂ 'ਚ ਦੇਵਾਂਗੇ।
ਬਿਲਕੁਲ ਜੀ, ਅੱਜ ਵੀ ਲੱਖ ਤੋਂ ਵੱਧ ਫਾਰਮਰ ਅੱਜ ਅੱਜ ਇਹਦੇ ਚ ਵਿਜ਼ਿਟ ਕਰੂਗਾ ਸਾਰੇ ਦਿਨ ਦੇ ਵਿੱਚ ਸ਼ੋਅ ਦੇ ਵਿੱਚ। ਦੇਖੋ, ਇਹ ਸ਼ੋਅ ਜਿਹੜਾ Punjab ਦੇ ਕਿਸਾਨਾਂ ਵੱਲੋਂ ਲਾਇਆ ਜਾਂਦਾ, ਕਿਸਾਨਾਂ ਲਈ ਲਾਇਆ ਜਾਂਦਾ ਔਰ ਇਹਦੇ ਵਿੱਚ ਨਵੇਂ ਨਵੇਂ ਰਿਕਾਰਡ ਬਣਦੇ ਆ। ਤੁਸੀਂ ਦੇਖੋ, ਬਿਆਸੀ ਲੀਟਰ ਚੌਵੀ ਘੰਟਿਆਂ ਦੇ ਵਿੱਚ ਐਚ ਐਚ ਐਫ ਗਾਂ ਨੇ ਦੁੱਧ ਦਿੱਤਾ ਤੇ ਪਚਵੰਜਾ ਲੀਟਰ ਜਰਸੀ ਗਾਂ ਨੇ ਦਿੱਤਾ ਤੇ ਪਲੂਣ ਨੇ ਜਿਹੜੀ ਚਾਰ ਦੰਦ ਆ ਉਹਨੇ ਬਾਹਠ ਲੀਟਰ ਦਿੱਤਾ ਤੇ ਦੋ ਦੰਦ ਆ ਜਿਹੜੀ ਪਲੂਣ ਆ ਉਹਨੇ ਪਚਵੰਜਾ ਲੀਟਰ ਦੁੱਧ ਦਿੱਤਾ। ਇਹ ਸਾਰੇ ਨੈਸ਼ਨਲ ਰਿਕਾਰਡ ਨੇ ਇਹ ਸ਼ੋਅ ਦੇ ਵਿੱਚ, ਕਿਉਂਕਿ ਏਸ਼ੀਆ ਦਾ ਸਭ ਤੋਂ ਵੱਡਾ ਸ਼ੋਅ ਆ, ਨੈਸ਼ਨਲ ਰਿਕਾਰਡ ਬਣਦੇ ਆ। Punjab ਬਰੀਡਰ ਸਟੇਟ ਆ ਔਰ Punjab ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਸਟੇਟ ਆ ਤੇ ਮੈਂ ਕਹੂੰਗਾ ਐਕਚੁਅਲ ਦੇ ਵਿੱਚ ਇਹ ਡੇਅਰੀ ਸਟੇਟ ਆ, ਕਿਉਂਕਿ ਤੁਸੀਂ ਕਿਤੇ ਵੀ ਬਾਹਰ ਜਾਂਦੇ ਹੋ, ਉੱਥੇ ਵੀ ਬੈਕਯਾਰਡ ਨੂੰ ਨਹੀਂ, ਜਿਹੜੇ ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਸਟੇਟ ਹੁੰਦੀ ਉਹਨੂੰ ਲਿਖਿਆ ਜਾਂਦਾ। ਵਿਸਕੌਨਸਨ ਜਾਂਦੇ ਆ, ਉਹ ਉਹ ਮਤਲਬ ਡੇਅਰੀ ਸਟੇਟ ਆਫ ਅਮਰੀਕਾ, ਅਸੀਂ ਕਹਿੰਦੇ ਡੇਅਰੀ ਸਟੇਟ ਆਫ ਇੰਡੀਆ ਇਹ ਜਿਹੜੀ Punjab ਆ। ਤੇ ਇਹਦੇ ਵਿੱਚ ਨਵੇਂ ਜਿਹੜੇ ਬੱਚੇ ਬਹੁਤ ਆ ਰਹੇ ਆ ਤੇ ਇਹਦੇ ਵਿੱਚ ਜਿਹੜੇ ਫਾਰਮਰਾਂ ਨੇ ਤੋਂ ਦਸ ਸਾਲ ਵੀਹ ਦਸ ਸਾਲ ਪਹਿਲਾਂ ਵੀਹ ਗਾਈਆਂ ਤੋਂ ਕੰਮ ਸ਼ੁਰੂ ਕੀਤਾ, ਇਹ ਸੌ ਸੌ ਡੇਢ ਡੇਢ ਸੌ ਗਾਈਆਂ ਦੇ ਮਾਲਕ ਬਣ ਗਏ ਆ। ਔਰ ਇਹਦੇ 'ਚ ਸਾਰੇ ਹਿੰਦੁਸਤਾਨ ਨੂੰ ਗਾਈਆਂ ਜਾਂਦੀਆਂ ਨੇ, ਵਿਕਦੀਆਂ। ਉਹਦੇ 'ਚ ਸਭ ਵੱਡਾ ਯੋਗਦਾਨ ਇਸ ਸ਼ੋਅ ਦਾ ਵਾ, ਕਿਉਂਕਿ ਜੇ ਸੱਠ ਪਰਸੈਂਟ Punjab ਤੋਂ, ਚਾਲੀ ਪਰਸੈਂਟ ਸਾਰੇ ਦੇਸ਼ ਦੇ ਫਾਰਮਰ ਆਉਂਦੇ ਆ ਔਰ ਦੇਸ਼ ਦਾ ਕੋਈ ਇਹੋ ਜਿਹਾ ਫਾਰਮਰ ਨਹੀਂ ਹੁੰਦਾ ਜਿਹੜਾ ਇਸ ਸ਼ੋਅ ਨੂੰ ਵਿਜ਼ਿਟ ਨਹੀਂ ਕਰਦਾ ਹੈਗਾ, ਸਾਰੀਆਂ ਸਟੇਟਾਂ 'ਚੋਂ ਆਉਂਦੇ ਆ। ਤੇ ਇਹੀ ਇਹਦੀ ਸ਼ੋਅ ਦੀ ਕਾਮਯਾਬੀ ਹੈ ਕਿ ਇਹ ਸਾਡੇ ਜਿਹੜਾ ਬ੍ਰਾਂਡ ਬਣਿਆ ਵਾ ਬਰੀਡਿੰਗ ਦੇ ਵਿੱਚ ਵੀ ਸਾਡੀ ਗਾਂ ਵਿਕਦੀ ਆ ਤੇ ਜਿਵੇਂ ਦੁੱਧ ਵੀ ਸਾਡੀ ਪ੍ਰੋਡਿਊਸ ਆ ਤੇ ਗਾਂ ਵੀ ਸਾਡੀ ਪ੍ਰੋਡਿਊਸ ਆ। ਬਸ ਅਸੀਂ ਸਭ ਤੋਂ ਬਾਕੀ ਇਹ ਸਾਡਾ ਜਿਹੜਾ ਸੁਨੇਹਾ ਵਾ ਇਹ ਮੇਲੇ ਦਾ, ਜਿਹੜਾ ਆਮ ਖਪਤਕਾਰਾਂ ਲਈ ਸੁਨੇਹੇ ਦਾ ਸੁਨੇਹਾ ਵਾ ਵੀ ਜਿਹੜੇ ਆਪਾਂ ਅਡਲਟ੍ਰੇਸ਼ਨ ਤੇ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ, ਬੜੇ ਸਾਡੇ ਜਿਹੜੇ ਕਾਨੂੰਨ ਆ ਉਹ ਬੜੇ ਕਮਜ਼ੋਰ ਨੇ, ਸਜ਼ਾ ਨਹੀਂ ਮਿਲਦੀ। ਆਪਾਂ ਲੋਕਾਂ ਨੂੰ ਅਵੇਅਰਨੈਸ ਲਈਏ। ਅਵੇਅਰਨੈਸ ਲਿਆਉਣ ਲਈ ਅਸੀਂ ਐਤਕੀ ਸਾਰੇ ਆਪਣੇ ਮੇਲੇ ਦਾ ਥੀਮ ਵੀ ਹੈ, ਸਾਡੇ ਜਿੰਨੇ ਬੋਰਡ ਵੀ ਲੱਗੇ ਆ ਤੇ ਉਹ ਲਿਖ ਰਹੇ ਆ। ਅੱਗੇ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਵੀ ਸਾਰੇ ਖਪਤਕਾਰ ਆ ਜਿਹੜਾ ਪੈਕਟ ਬੰਦ ਦੁੱਧ, ਪਨੀਰ, ਘਿਓ, ਖੋਆ ਉਹਨੂੰ ਵਰਤਣ ਜੀ, ਕਿਉਂਕਿ ਜਦੋਂ ਤੁਸੀਂ ਪੈਕਟ ਬੰਦ ਲੈਂਦੇ ਹੋ, ਕੰਪਨੀ ਜ਼ਿੰਮੇਵਾਰ ਹੁੰਦੀ ਆ। ਜਿਹੜਾ ਹੁਣ ਪਨੀਰ ਆ ਦੋ ਸੌ ਰੁਪਏ, ਢਾਈ ਸੌ ਰੁਪਏ ਮਾਰਕੀਟ 'ਚ ਮਿਲ ਰਿਹਾ ਤੇ ਚਾਰ ਸੌ ਵਾਲਾ ਢਾਈ ਸੌ ਨੂੰ ਮਿਲ ਰਿਹਾ, ਤੇ ਉਹਦੇ ਵਿੱਚ ਜਦੋਂ ਵੀ ਫੜਿਆ ਜਾਂਦਾ ਉਹਦਾ ਕੋਈ ਵਾਲੀ ਵਾਰਸ ਨਹੀਂ, ਕਿਉਂਕਿ ਉਹਦਾ ਕੋਈ ਬ੍ਰਾਂਡ ਨਹੀਂ ਹੈ। ਇਸ ਕਰਕੇ ਜੇ ਕਿਸੇ ਨੇ ਵਧੀਆ ਤੁਸੀਂ ਅਡਲਟ੍ਰੇਸ਼ਨ ਤੋਂ ਬਚਣਾ ਵਾ ਤਾਂ ਜਿਵੇਂ ਵੇਰਕਾ ਵਾ, ਐਂ ਹੋਰ ਕਿਸੇ ਕੰਪਨੀਆਂ ਦੇ ਤੁਸੀਂ ਪ੍ਰੋਡਕਟ ਲਿਓ, ਤੇ ਇਸ ਕਰਕੇ ਫੇਰ ਹੀ ਇਹ ਅਡਲਟ੍ਰੇਸ਼ਨ ਨੂੰ ਨੱਥ ਪਾਈ ਜਾ ਸਕਦੀ ਹੈ। ਇਹ ਸਾਡਾ ਸੁਨੇਹਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਧੰਨਵਾਦ।